ਹਾਂ ਜੀ ਅਸੀਂ ਆਪਣੇ ਸਾਰੇ ਦਰਸ਼ਕਾਂ ਨੂੰ ਤੁਹਾਡਾ ਅੱਜ YouTube page ਉੱਪਰ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਸਰਸ ਮੇਲਾ ਜਿਹੜਾ ਲੁਧਿਆਣੇ ਚੱਲ ਰਿਹਾ ਹੈ, ਤੁਹਾਨੂੰ ਆਪਾਂ ਜਿਹੜੀ ਲਾਈਵ ਉਹਦੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਸ ਵਕਤ ਆਪਾਂ ਮੇਲੇ ਦੇ ਬਾਹਰ ਜਿੱਥੇ ਐਂਟਰੀ ਹੈ, ਉੱਥੇ ਆਪਾਂ ਖੜ੍ਹੇ ਹਾਂ। ਔਰ ਬਹੁਤ ਵੱਡੀਆਂ ਜਿਹੜੀਆਂ ਰੌਣਕਾਂ ਜਿਹੜੀਆਂ ਨੇ ਇੱਥੇ ਅੱਜ ਲੱਗੀਆਂ ਹੋਈਆਂ ਨੇ ਸਰਸ ਮੇਲੇ ਦੇ ਵਿੱਚ। ਸਿਵਲ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਮਜ਼ਬੂਤ ਜਿਹੜੇ ਪ੍ਰਬੰਧ ਇੱਥੇ ਹੋਏ ਹੋਏ ਨੇ। ਔਰ ਰਾਤ ਦਾ ਸਮਾਂ ਹੋਣ ਦੇ ਬਾਵਜੂਦ ਵੀ ਰਾਤ ਦੇ ਤਕਰੀਬਨ 8:30 ਦਾ ਟਾਈਮ ਹੋ ਚੁੱਕਿਆ ਤੇ ਲੋਕ ਹਜੇ ਵੀ ਬੜੀ ਵੱਡੀ ਗਿਣਤੀ 'ਚ ਆ ਰਹੇ ਨੇ। ਔਰ ਇਸ ਤਰ੍ਹਾਂ ਲੱਗ ਰਿਹਾ ਵੀ ਜਿਵੇਂ ਅੱਧੀ ਰਾਤ ਤੋਂ ਵੀ ਬਾਅਦ ਤੱਕ ਇੱਥੇ ਰੌਣਕਾਂ ਜਿਹੜੀਆਂ ਲੱਗੀਆਂ ਰਹਿਣਗੀਆਂ। ਸੋ 4 ਅਕਤੂਬਰ ਨੂੰ ਇਹ ਮੇਲਾ ਸਟਾਰਟ ਹੋਇਆ ਸੀ ਤੇ ਅੱਜ 10 ਅਕਤੂਬਰ ਹੋ ਚੁੱਕੀ ਹੈ ਔਰ ਮੈਨੂੰ ਲੱਗਦਾ ਵੀ 14 ਅਕਤੂਬਰ ਤੱਕ ਇਹ ਮੇਲਾ ਜਿਹੜਾ ਇਹ ਚੱਲੇਗਾ। ਇੰਨਾ ਜ਼ਿਆਦਾ ਰਸ਼ ਹੈ, ਮੈਂ ਇੱਥੇ ਮੋਟਰਸਾਈਕਲ ਖੜ੍ਹਾ ਕੀਤਾ ਸੀ ਇਹਨਾਂ ਮੋਟਰਸਾਈਕਲਾਂ ਦੇ ਵਿੱਚ, ਤੇ ਹੁਣ ਇੱਥੋਂ ਮੋਟਰਸਾਈਕਲ ਕੱਢਣ ਵਾਸਤੇ ਵੀ ਜਗ੍ਹਾ ਹੈ ਨਹੀਂ। ਬਹੁਤ ਜ਼ਿਆਦਾ ਜਾਣੀ ਰਸ਼ ਅੱਜ ਇੱਥੇ ਲੋਕ ਜਾਣੀ ਪਹੁੰਚੇ ਹੋਏ ਨੇ। ਲੁਧਿਆਣੇ ਦੇ ਵੀ ਲੋਕ ਆਏ ਨੇ, ਹੋਰ ਵੀ ਨੇੜਲੇ ਸੂਬਿਆਂ ਦੇ ਲੋਕ ਨੇ ਜਿਹੜੇ, ਸੂਬਿਆਂ ਦੇ ਕਹਿਣਾ, ਹਾਂਜੀ, ਸੂਬਿਆਂ ਦੇ ਵੀ ਸਹੀ ਹੈ, ਜ਼ਿਲ੍ਹਿਆਂ ਦੇ ਲੋਕ ਨੇ ਜਿਹੜੇ ਬਹੁਤ ਸਾਰੇ ਪਹੁੰਚੇ ਨੇ।
ਬਹੁਤ ਪ੍ਰਸਿੱਧ ਕਲਾਕਾਰ ਨੇ ਜਿਹੜੇ ਇੱਥੇ ਲੱਗ ਰਹੇ ਨੇ 4 ਤਰੀਕ ਤੋਂ ਹੀ, ਤੇ ਜਿਹਦੇ ਕਰਕੇ ਮੇਲੇ ਦੀ ਜਿਹੜੀ ਖੂਬਸੂਰਤੀ ਹੈ, ਮੇਲੇ ਦੀ ਜਿਹੜੀ ਖੂਬਸੂਰਤੀ ਆ, ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ। ਅੱਜ ਗੁਰਨਾਮ ਭੁੱਲਰ ਲੱਗਣਗੇ ਤੇ ਉਹਨਾਂ ਤੋਂ ਪਹਿਲਾਂ ਵੀ ਬਹੁਤ ਸਾਰੇ ਸਿੰਗਰ ਨੇ ਜਿਹੜੇ ਵਧੀਆ ਵਧੀਆ ਸਿੰਗਰ, ਉਹ ਆਪਣਾ ਜੌਹਰ ਦਿਖਾ ਚੁੱਕੇ ਨੇ। ਸੋ ਸਾਹਮਣੇ ਟਿਕਟ ਕਾਊਂਟਰ ਹੈ ਜੀ, ਜਿਹੜਾ ਤੁਸੀਂ ਦੇਖ ਰਹੇ ਹੋ। ਔਰ ਇਹ ਰਸਤਾ PAU gate number 2 ਵਾਲੇ ਪਾਸਿਓਂ ਆਉਂਦਾ। ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਮਿਲਿਆ ਇੱਥੇ। ਬਹੁਤ ਸਾਰੀਆਂ ਇੱਦਾਂ ਦੀਆਂ ਦੁਕਾਨਾਂ, ਸਟਾਲਾਂ, ਈਵਨ ਆਹ ਸਾਈਕਲ ਤੇ ਜਿਵੇਂ ਖੜ੍ਹੇ ਸ਼੍ਰੀਮਾਨ ਜੀ ਆਪਣਾ ਸਮਾਨ ਵੇਚ ਰਹੇ ਨੇ, ਤੇ ਇਸ ਕਰਕੇ ਬਹੁਤ ਸਾਰਾ ਆਪਾਂ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਇੱਥੇ ਰੁਜ਼ਗਾਰ ਵੀ ਮਿਲਿਆ।
ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਠੀਕ ਠਾਕ ਹੋ? ਸਭ ਤੋਂ ਪਹਿਲਾਂ ਜੀ ਅਸੀਂ ਅਰਦਾਸ ਕਰਦੇ ਹਾਂ
ਸੋ ਆਪਾਂ ਅਲਵਿਦਾ ਲੈਂਦੇ ਹਾਂ ਜੀ ਤੁਹਾਡੇ ਤੋਂ ਸਾਰਿਆਂ ਤੋਂ। ਸੋ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਸਾਰੇ ਆਪਣੇ ਦਰਸ਼ਕਾਂ ਦਾ। ਸੋ ਤੁਹਾਡੇ ਤੋਂ ਹੁਣ ਆਪਣਾ ਅਲਵਿਦਾ ਲੈਂਦੇ ਹਾਂ ਜੀ ਲਾਸਟ ਵਿੱਚ। ਅਲਵਿਦਾ ਜੀ।
ਸੋ ਅਲਵਿਦਾ ਜੀ ਸਾਰਿਆਂ ਤੋਂ, ਆਪਾਂ ਹੁਣ ਅਲਵਿਦਾ ਲੈਨੇ ਆਂ ਜੀ, ਵਾਪਸ ਹੁਣ ਆਪਣੇ ਪਿੰਡ ਨੂੰ ਜਾ ਰਹੇ ਆਂ ਜੀ। ਤੇ ਵਿਚਾਰ ਆਪਣੇ ਜ਼ਰੂਰ ਸ਼ੇਅਰ ਕਰਿਆ ਕਰੋ, ਕੋਈ ਵੀ ਨਿਊਜ਼ ਹੋਵੇ ਤੇ ਆਪਣੇ ਵਿਚਾਰ ਜ਼ਰੂਰ ਸ਼ੇਅਰ ਕਰੋ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਤੁਹਾਡੇ ਤੋਂ ਇੱਕ ਸਵਾਲ ਜ਼ਰੂਰ ਆਪਾਂ ਪੁੱਛਣਾ ਚਾਹਾਂਗੇ ਕਿ ਜਿਹੜਾ ਸਰਸ ਮੇਲਾ ਚੱਲ ਰਿਹਾ ਹੈ, ਤਕਰੀਬਨ 10-12 ਰੋਜ਼, 15 ਰੋਜ਼ ਇਹ ਮੇਲਾ ਜਿਹੜਾ ਇਹ ਚੱਲਿਆ ਏ, ਤੇ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਕੀ ਵਿਚਾਰ ਰੱਖਦੇ ਹੋ? ਜਿਹੜਾ ਇਹ ਮੇਲਾ ਏ, ਇਹਦੇ ਮੇਲੇ ਦੇ ਬੈਨੀਫਿਟ ਤੁਸੀਂ ਕੀ ਦੇਖਦੇ ਹੋ? ਤੇ ਹੋਰ ਵੀ ਕੋਈ ਤੁਹਾਡੇ ਵਿਚਾਰ ਨੇ, ਜ਼ਰੂਰ ਸ਼ੇਅਰ ਕਰਿਓ, ਨਿਊਜ਼ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਹਾਂਜੀ ਜਨਾਬ। ਪਾਰਕਿੰਗ ਜਨਾਬ ਇੱਥੇ ਲਾ ਦਿਓ ਮੋਟਰਸਾਈਕਲਾਂ ਦੇ ਵਿੱਚ।
ਉੱਦਾਂ ਹੀ ਹੈ, ਓਪਨ ਹੀ ਹੈ।
ਜੇ ਦੇਖੋ, ਪਾਰਕਿੰਗ ਕਾਰਾਂ ਦੀ ਤਾਂ ਹੈਗੀ ਆ ਉਹ ਸਾਹਮਣੇ, ਬਾਈਕ ਦੀ ਨਹੀਂ ਪਤਾ।
ਬਾਹਰ ਸੜਕ?
ਨਾ ਨਾ, ਸੜਕ ਦੇ ਆਹ ਨਾਲ ਹੀ ਗੇੜਾ ਕੱਢ ਆਓ, ਦੇਖ ਲਓ, ਜੇ ਮਿਲ ਗਿਆ ਉੱਥੇ ਲਾ ਲਓ।